ਨਮਸਕਾਰ, ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੀ ਅੱਜ ਦੀ ਚਰਚਾ ਦੇ ਵਿੱਚ। ਸਾਡੀ ਅੱਜ ਦੀ ਚਰਚਾ ਕੱਲ ਦੇ ਕਰੰਟ ਟੌਪਿਕ, ਜਿਹੜਾ ਕਿ ਕੇਜਰੀਵਾਲ ਸਾਹਿਬ ਨੇ ਆਪਣੀ ਇੱਕ ਸਪੀਚ ਵਿੱਚ ਕਿਹਾ ਕਿ ਮੈਂ ਦੋ ਦਿਨ ਬਾਅਦ ਅਸਤੀਫਾ ਦੇਣ ਵਾਲਾ, ਤੇ ਉਹਦੇ ਤੇ ਅੱਜ ਦੀ ਚਰਚਾ ਹੋਣ ਵਾਲੀ ਹੈ। ਤੇ ਸਾਡੇ ਨਾਲ ਮੌਜੂਦ ਹੈ ਗੁਰਮੀਤ ਸਿੰਘ ਸ਼ੁਗਲੀ ਜੀ, ਜਿਹੜੇ ਕਿ ਐਡਵੋਕੇਟ ਨੇ, ਆਥਰ ਨੇ ਤੇ ਸਾਡੇ ਨਵਾਂ ਜ਼ਮਾਨਾ ਦੇ ਸਰਪ੍ਰਸਤ ਨੇ। ਤੇ ਆਓ ਉਹਨਾਂ ਤੋਂ ਜਾਣਦੇ ਹਾਂ ਉਹਨਾਂ ਦੇ ਇਸ ਬਾਰੇ ਕੀ ਵਿਚਾਰ ਨੇ। ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਾਡੇ ਚਰਚਾ ਵਿੱਚ। ਸਰ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੂੰਗਾ ਕਿ ਕੇਜਰੀਵਾਲ ਜੀ ਜਿਹੜਾ ਕਹਿ ਰਿਹਾ ਕਿ ਅਸਤੀਫਾ ਦੇਣਾ, ਇਹ ਕੀ ਚੀਜ਼ ਹੈ, ਕੀ ਗੱਲ ਹੈ, ਸਾਨੂੰ ਸਮਝਾਓ ਥੋੜਾ।
ਦੇਖੋ, ਕਾਰਨ ਇਹ ਆ ਸ਼ਰਮਾ ਜੀ ਭਈ ਕੇਜਰੀਵਾਲ ਜਿਹੜੇ ਆ, ਕੇਜਰੀਵਾਲ ਐਜ ਏ ਮਨੁੱਖ ਜੇ ਆਪਾਂ ਨੂੰ ਗਿਣੀਏ ਤੇ ਕੇਜਰੀਵਾਲ ਦੀ ਜ਼ਮਾਨਤ ਹੋਈ ਆ, ਕੇਜਰੀਵਾਲ ਮੁੱਖ ਮੰਤਰੀ ਦੀ ਜ਼ਮਾਨਤ ਨਹੀਂ ਹੋਈ।
ਸਰ, ਇਹ ਕੀ ਹਿਸਾਬ ਹੈ ਕਿ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ, ਮੁੱਖ ਮੰਤਰੀ ਦੀ ਨਹੀਂ? ਇਹਨੂੰ ਥੋੜਾ।
ਦੇਖੋ ਵੀ ਕੇਜਰੀਵਾਲ ਜਿੱਥੇ ਚਾਹਵੇ ਜਾ ਸਕਦਾ, ਆ ਸਕਦਾ, ਉੱਠ ਸਕਦਾ, ਸੌਂ ਸਕਦਾ, ਹਾਂਜੀ, ਕਿਸੇ ਨੂੰ ਮਿਲ ਸਕਦਾ, ਹੈ ਨਾ।
ਹਾਂਜੀ।
ਉਹ 'ਤੇ ਕੋਈ ਪਾਬੰਦੀ ਨਹੀਂ, ਖਾਣ ਪੀਣ 'ਤੇ ਕੋਈ ਪਾਬੰਦੀ ਨਹੀਂ, ਆਉਣ ਜਾਣ 'ਤੇ ਕੋਈ ਪਾਬੰਦੀ ਨਹੀਂ। ਲੇਕਿਨ ਬਤੌਰ ਮੁੱਖ ਮੰਤਰੀ ਉਹ ਆਪਣੇ ਦਫ਼ਤਰ ਵੀ ਨਹੀਂ ਜਾ ਸਕਦਾ।
ਜੀ
ਜੇ ਆਪਣੇ ਦਫ਼ਤਰ ਨਹੀਂ ਜਾ ਸਕਦਾ ਤੇ ਆਪਣੀ ਕੁਰਸੀ 'ਤੇ ਵੀ ਨਹੀਂ ਬੈਠ ਸਕਦਾ, ਕੋਈ ਫਾਈਲ ਨਹੀਂ ਦੇਖ ਸਕਦਾ, ਕੋਈ ਫਾਈਲ ਨਹੀਂ ਦੇ ਸਕਦਾ ਤਾਂ ਕਿਸੇ ਨੂੰ ਇਨਸਾਫ ਨਹੀਂ ਦੇ ਸਕਦਾ, ਕਿਸੇ ਦੀ ਮਦਦ ਨਹੀਂ ਕਰ ਸਕਦਾ, ਕਿਸੇ ਦੀ ਵਿਰੋਧਤਾ ਨਹੀਂ ਕਰ ਸਕਦਾ। ਮਤਲਬ ਜਿਹੜੇ ਹੱਕ ਹਕੂਕ ਉਹਨੂੰ ਬਤੌਰ ਮੁੱਖ ਮੰਤਰੀ ਮਿਲੇ ਸਨ, ਉਹ ਸੁਪਰੀਮ ਕੋਰਟ ਨੇ ਉਹ ਛਾਂਗ ਲਿਆ, ਕਿਹਾ ਵੀ ਜਦ ਤੱਕ ਤੂੰ ਹੈਗਾ ਇੰਜੋਏ ਕਰ, ਤੇਰੀ ਜ਼ਮਾਨਤ ਆ, ਬਤੌਰ ਮੁੱਖ ਮੰਤਰੀ ਤੂੰ ਕੁਛ ਨਹੀਂ ਕਰ ਸਕਦਾ, ਕੋਈ ਚੰਗਾ ਕੰਮ ਵੀ ਨਹੀਂ ਕਰ ਸਕਦਾ, ਮਾੜਾ ਵੀ ਨਹੀਂ ਕਰ ਸਕਦਾ, ਗਵਾਹਾਂ ਨੂੰ ਤੂੰ ਫੋਨ ਨਹੀਂ ਕਰ ਸਕਦਾ, ਤੂੰ ਮਿਲ ਨਹੀਂ ਸਕਦਾ, ਤੂੰ ਕੁਰਸੀ 'ਤੇ ਨਹੀਂ ਬੈਠ ਸਕਦਾ, ਤੂੰ ਫਾਈਲਾਂ ਦੇਖ ਨਹੀਂ ਸਕਦਾ, ਤੂੰ ਆਪਣੇ ਲਈ ਵੀ ਫਾਈਲਾਂ ਨਹੀਂ ਦੇਖ ਸਕਦਾ।
ਜੀ ਜੀ ਅੱਛਾ ਜੀ।
ਉੱਤੇ ਸਾਰੀ ਇੱਦਾਂ ਦੀ ਪਾਬੰਦੀ ਆ, ਗਵਾਹਾਂ 'ਤੇ ਕੋਈ ਕਿਸੇ ਤਰ੍ਹਾਂ ਦਾ ਵੀ ਜਨਾਬ ਦਬਾਅ ਨਹੀਂ ਪਾਉਣਗੇ। ਇਹ ਬਤੌਰ ਉਹ ਮੁੱਖ ਮੰਤਰੀ ਕਰ ਸਕਦਾ, ਇਹ ਅਧਿਕਾਰ ਖੋਹ ਲਿਆ। ਇਸ ਕਰਕੇ ਇਹ ਕਹਿਣਾ ਬਿਲਕੁਲ ਠੀਕ ਆ, ਇਸ ਸੰਦਰਭ ਵਿੱਚ ਇਹ ਆਖਿਆ ਜਾ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਜ਼ਮਾਨਤ ਨਹੀਂ ਮਿਲੀ, ਬਤੌਰ ਕੇਜਰੀਵਾਲ ਉਹਨਾਂ ਨੂੰ ਮਿਲੀ ਆ।
ਕੇਜਰੀਵਾਲ ਨੂੰ।
ਉਹ ਸਾਰੀਆਂ ਸਹੂਲਤਾਂ ਕੇਜਰੀਵਾਲ, ਕਿਉਂਕਿ ਕੇਜਰੀਵਾਲ ਤਾਂ ਫਾਈਲ ਨਹੀਂ ਦੇ ਸਕਦਾ।
ਜੀ ਜੀ
ਕੇਜਰੀਵਾਲ ਜਦੋਂ ਮੁੱਖ ਮੰਤਰੀ ਆ ਫੇਰ ਫਾਈਲ ਦੇਖੂਗਾ, ਫੇਰ ਕੁਰਸੀ 'ਤੇ ਇੱਕ ਬੈਠੂਗਾ, ਫੇਰ ਆਰਡਰ ਕਰੂਗਾ, ਫੇਰ ਕਿਸੇ ਦਾ ਚੰਗਾ ਜਾਂ ਮਾੜਾ ਕਰ ਸਕਦਾ।
ਜੀ
ਇਸ ਕਰਕੇ ਇਹਨੂੰ ਸਮਝਣ ਲਈ ਇਹ ਆ ਕਿ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਆ, ਕੇਜਰੀਵਾਲ ਮੁੱਖ ਮੰਤਰੀ ਨੂੰ ਜ਼ਮਾਨਤ ਨਹੀਂ ਮਿਲੀ।
ਮੁੱਖ ਮੰਤਰੀ ਨੂੰ ਨਹੀਂ ਮਿਲੀ। ਤੇ ਸਰ, ਜਿਹੜਾ ਕੇਜਰੀਵਾਲ ਸਾਹਿਬ ਕਹਿ ਰਿਹਾ ਕਿ ਮੈਂ ਦੋ ਦਿਨ ਬਾਅਦ ਅਸਤੀਫਾ ਦੇਣ ਵਾਲਾ ਵਾਂ ਤੇ ਇਹਦੀ ਜਗ੍ਹਾ ਕੋਈ ਨਵੇਂ ਉਮੀਦਵਾਰ ਦੀ ਹਨਾ ਚੋਣ ਹੋਏਗੀ, ਉਹਨਾਂ ਨੂੰ ਲੱਭਾਂਗੇ, ਇਹ ਸਰ ਦੋ ਦਿਨ ਦਾ ਸਮਾਂ ਕੀ ਹੈ, ਇਹ ਥੋੜਾ ਜਿਹਾ ਸਮਝਾਓ ਸਾਨੂੰ।
ਦੇਖੋ, ਸਾਰੇ ਪੱਤਰਕਾਰ, ਸਾਰੀਆਂ ਪਾਰਟੀਆਂ, ਪਾਰਟੀਆਂ ਦੇ ਲੋਕ ਸਸੋਪੰਚ ਪਏ ਆ ਕਿ ਦੋ ਦਿਨ ਦਾ ਕੀ ਮਤਲਬ ਆ, ਇਹ ਅੱਜ ਕਿਉਂ ਨਹੀਂ ਦਿੱਤਾ, ਦੋ ਦਿਨ ਬਾਅਦ ਕੀ ਕਰੇਗਾ।
ਜੀ ਜੀ
ਦੇਖੋ, ਬਈ ਸ਼ਰਮਾ ਜੀ, ਅੱਜ ਤੇ ਕਈ ਤਜਰਬੇ ਹੋਏ ਆ, ਉਹ ਤਜਰਬਿਆਂ ਤੋਂ ਵੀ ਚੰਗੀ ਤਰ੍ਹਾਂ ਜਾਣੂ ਆ, ਬੜਾ ਅਲਰਟ ਬੰਦਾ ਆ, ਉਹ ਸਾਰਾ ਹੀ ਮਤਲਬ ਸਿਆਸਤ ਨੂੰ ਡੂੰਘੀ ਤਰ੍ਹਾਂ ਜਾਣਦਾ ਹੈ।
ਜੀ।
ਉਹਦੇ ਸਾਹਮਣੇ ਲਾਲੂ ਜੀ ਵੀ ਆ। ਜਦੋਂ ਲਾਲੂ ਜੀ ਨੂੰ ਜੇਲ੍ਹ ਹੋਈ ਤੇ ਉਹਨੇ ਆਪਣੀ ਘਰਵਾਲੀ ਨੂੰ ਮੁੱਖ ਮੰਤਰੀ ਬਣਾਇਆ ਤੇ ਜਦੋਂ ਉਹ ਤੋਂ ਵਾਪਸ ਲੈਣੀ ਸੀ, ਉਹਦੇ ਕੋਲੋਂ ਵਾਪਸ ਲੈ ਲਈ, ਹੈ ਨਾ।
ਜੀ। ਬਿਲਕੁਲ ਸਰ।
ਉਹਦੇ ਮੂਹਰੇ ਝਾਰਖੰਡ ਦੀ ਉਦਾਹਰਨ ਹੈ ਕਿ ਉਹ ਆਪਣੇ ਨੇੜਲੇ ਨੂੰ ਬਣਾ ਕੇ ਗਏ ਤੇ ਜਦੋਂ ਜੇਲ੍ਹ 'ਚੋਂ ਉਹਨਾਂ ਦੀ ਜ਼ਮਾਨਤ ਹੋਈ ਤੇ ਉਹਨੂੰ ਕਿਹਾ ਵੀ ਤੂੰ ਹੁਣ ਛੱਡ ਦੇ, ਤੇ ਹੁਣ ਥੋੜ੍ਹਾ ਜਿਹਾ ਔਖ ਮਹਿਸੂਸ ਕੀਤਾ।
ਜੀ ਜੀ।
ਇਹੋ ਹੀ ਗੱਲ ਥੋੜ੍ਹਾ ਚਿਰ ਤੋਂ ਪਹਿਲਾਂ ਬਿਹਾਰ 'ਚ ਵੀ ਵਾਪਰੀ ਆ ਤੇ ਕਿਸੇ ਕਾਰਨ ਕਰਕੇ ਬਿਹਾਰੀ ਬਾਬੂ ਨੇ, ਜਿਹਨੂੰ ਆਪਾਂ ਨਿਤੀਸ਼ ਕੁਮਾਰ ਕਹਿੰਦੇ ਆ, ਉਹਨਾਂ ਨੇ ਆਪਣੇ ਸਭ ਤੋਂ ਨੇੜਲੇ ਜੀਤਨ ਕੁਮਾਰ ਮਾਂਝੀ ਨੂੰ ਆਪਣੇ ਥਾਂ ਮੁੱਖ ਮੰਤਰੀ ਬਣਾਇਆ ਸੀ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ।
ਪਰ ਜਦੋਂ ਉਹਨਾਂ ਤੋਂ ਮੁੱਖ ਮੰਤਰੀ ਸ਼ਿਪ ਵਾਪਸ ਲਈ ਤੇ ਉਹਨੇ ਥੋੜ੍ਹਾ ਜਿਹਾ ਔਖ ਮਹਿਸੂਸ ਕੀਤਾ ਤੇ ਉਦੋਂ ਦੀਆਂ ਭਾਵੇਂ ਉਸ ਗਰੁੱਪ 'ਚ ਅੱਜ ਵੀ, ਪਰ ਦੂਰੀਆਂ ਬਣਾ ਲਈਆਂ ਤੇ ਉਹ ਪਹਿਲੇ ਵਾਲਾ ਜਿਹੜਾ ਪਿਆਰ ਉਹ ਨਹੀਂ ਰਿਹਾ। ਇਸ ਕਰਕੇ ਬੰਦਾ ਜਿੱਦਾਂ ਕਹਿ ਲਓ ਸੱਪ ਤੋਂ ਡਰਿਆ, ਰੱਸੀ ਤੋਂ ਵੀ ਡਰਦਾ, ਤੇ ਇਹ ਕੇਜਰੀਵਾਲ ਅੱਜ ਰੱਸੀ ਤੋਂ ਵੀ ਡਰਦਾ।
ਜੀ ਜੀ।
ਇਸ ਕਰਕੇ ਇਹ ਨਾ ਹੋਵੇ ਵੀ ਜਿਹਨੂੰ ਮੈਂ ਬਿਨਾਂ ਸੋਚਿਓ ਬਣਾ ਦਿਆਂ, ਬਿਨਾਂ ਸਲਾਹ ਕੀਤੇ ਬਣਾ ਦਿਆਂ, ਹੈ ਨਾ, ਤੇ ਇਹ ਨਾ ਹੋਵੇ ਵੀ ਉਹ ਕੱਲ੍ਹ ਨੂੰ ਇਸ ਗੱਲ ਲਈ ਅੜ ਜਾਵੇ, ਆਪਣਾ ਧੜਾ ਬਣਾ ਲਵੇ, ਹੈ ਨਾ, ਜਾਂ ਮੈਂ ਡਿਵੀਜ਼ਨ ਕਰਾ ਦੇਵਾਂ ਵੀ ਸੱਤਰ ਬੰਦੇ ਇੱਕ ਪਾਸੇ ਨੂੰ ਕਹਿਣ ਵੀ ਇਹਨੂੰ ਬਣਾਉਣਾ, ਤੀਹ ਬੰਦੇ ਇੱਕ ਨੂੰ ਕਹਿਣ, ਜਾਂ ਪੰਤਾਲੀ ਪਚਵੰਜਾ ਹੀ ਕਹਿ ਲਓ, ਹੈ ਨਾ।
ਜੀ।
ਉਹ ਕਹਿੰਦਾ ਵੀ ਕੱਲ੍ਹ ਨੂੰ ਇਸ ਮੁਤਾਬਕ ਚੋਣਾਂ 'ਚ ਉਹ ਆਪਣੇ ਧੜੇ ਬਣਾ ਲੈਣਗੇ। ਇਹ ਤੋਂ ਵੀ ਉਹ ਡਰਿਆ ਆ। ਉਹ ਚਾਹੁੰਦਾ ਵੀ ਇਹ ਦੋ ਦਿਨਾਂ ਵਿੱਚ ਕੋਈ ਸਰਬਸੰਮਤੀ ਵਾਲੀ ਗੱਲ ਨਿਕਲ ਆਵੇ ਤਾਂ ਕਿ ਜਿਹਨੂੰ ਬਣਾਉਣ, ਜਦੋਂ ਮੈਂ ਕਹਾਂ, ਜਦੋਂ ਹੁਣ ਜਿਹੜੀਆਂ ਚੋਣਾਂ ਫਰਵਰੀ 'ਚ ਆ ਰਹੀਆਂ ਵੀ ਇਹਦੀਆਂ ਉਹਨਾਂ ਦੇ ਪੰਜ ਸਾਲ ਪੂਰੇ ਹੋ ਜਾਣੇ ਆ, ਤਾਂ ਜਿਹਨੂੰ ਕਹੀਏ ਤਾਂ ਉਹਨੂੰ ਮੈਂ ਮਤਲਬ ਛੱਡ ਦਿਆਂ, ਠੀਕ ਹੈ।
ਜੀ।
ਇਹ ਇਹ ਚਾਹੁੰਦੇ ਆ ਵੀ ਉਹ ਛੱਡ ਦੇਵੇ ਮੇਰੇ ਹੱਕ 'ਚ, ਨਾ ਕਿ ਮੇਰੇ ਨਾਲ ਉਹ ਬਿਹਾਰ ਵਾਂਗ ਹੋਵੇ, ਨਾ ਕਿ ਮੇਰੇ ਨਾਲ ਹਾਂਜੀ ਦੂਜੇ ਦੂਜੇ ਸੂਬੇ ਵਾਂਗੂ।
ਜੀ ਸਰ। ਬਿਲਕੁਲ ਸਰ। ਤੇ ਸਰ, ਜਿਵੇਂ ਹੁਣ ਇਹਨਾਂ ਨੇ ਕਿਹਾ ਕਿ ਫਰਵਰੀ ਵਾਲੀਆਂ ਚੋਣਾਂ ਨਵੰਬਰ 'ਚ ਕਰਾਉਣੀਆਂ, ਜਦੋਂ ਵੀ ਚੋਣਾਂ ਹੋਈਆਂ ਅਗਲੀਆਂ ਦਿੱਲੀ ਦੀਆਂ, ਤੇ ਉਹਦੇ ਵਿੱਚ ਕੇਜਰੀਵਾਲ ਸਾਹਿਬ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਆਪਣਾ ਚੋਣ ਲੜ ਸਕਦੇ ਨੇ?
ਦੇਖੋ ਜੀ, ਉਹ ਪਹਿਲਾਂ ਤਾਂ ਤਾਂ ਕਹਿੰਦੇ ਆ ਵੀ ਕੁਦਰਤੀ ਆ ਗੱਲ ਵੀ ਜਿੱਦਾਂ ਇਹਨੂੰ ਇੱਕ ਸੌ ਸਤੱਤਰ ਦਿਨ, ਯਾਨੀ ਛੇ ਮਹੀਨੇ ਬਾਅਦ ਇਹਦੀ ਜ਼ਮਾਨਤ ਹੋਈ ਆ, ਤੇ ਜ਼ਮਾਨਤ ਵੇਲੇ ਮੈਰਿਟ ਦੇਖੀ ਜਾਂਦੀ ਆ ਤੇ ਉਹਦੇ ਵਿੱਚ ਮੈਰਿਟ ਇਹਦੇ ਹੱਕ 'ਚ ਜਾਂਦੀ ਸੀ, ਇਸ ਕਰਕੇ ਇਹਨੂੰ ਜ਼ਮਾਨਤ ਆ।
ਜੀ ਜੀ। ਬਿਲਕੁਲ।
ਕੇਸ ਹਾਲੇ ਪੈਂਡਿੰਗ ਆ, ਕੇਸ ਚੱਲਣਾ। ਜ਼ਮਾਨਤ ਦਾ ਮਤਲਬ ਇਹ ਵੀ ਨਹੀਂ ਹੁੰਦਾ ਵੀ ਜਿਹਦੀ ਜ਼ਮਾਨਤ ਹੋ ਗਈ ਉਹ ਬਰੀ ਹੋ ਜਾਊ, ਪਰ ਇਹ ਆ ਵੀ ਸੁਪਰੀਮ ਕੋਰਟ ਪਹੁੰਚੀ ਆ ਵੀ ਇਹਨੂੰ ਇੰਨਾ ਚਿਰ ਨਜਾਇਜ਼ ਪਹਿਲਾਂ ਕੰਮ ਹੋ ਸਕਦਾ ਸੀ, ਇਹਨੂੰ ਪਹਿਲਾਂ ਫੜਿਆ ਜਾ ਸਕਦਾ ਸੀ। ਜਿੱਦਾਂ ਈਡੀ ਦਾ ਰਿਮਾਂਡ ਖਤਮ ਹੋਇਆ, ਦੋ ਦਿਨ ਰਹਿੰਦੇ ਸੀ ਤੇ ਜਾ ਕੇ ਸੀ ਬੀ ਆਈ ਨੇ ਰਿਮਾਂਡ ਮੰਗ ਲਿਆ, ਉਹਨੇ ਸਮਝ ਲਿਆ ਵੀ ਇੱਕ ਬੰਦੇ ਨੂੰ ਖਰਾਬ ਕੀਤਾ।
ਜੀ ਜੀ।
ਉਹ ਚਾਹੁੰਦਾ ਵੀ ਇਸ ਵੇਲੇ ਸਿੰਪਥੀ ਮਿਲਣਾ ਆ, ਤਾਂ ਜੇ ਉਹਨਾਂ ਨੂੰ ਚੋਣਾਂ ਨੂੰ ਪਹਿਲਾਂ ਕਰ ਦਿੱਤਾ ਜਾਵੇ ਹਾਂਜੀ, ਤੇ ਮੇਰੇ ਵੱਲ ਮੇਰੀ ਜਿਹੜੀ ਜਿੱਤ ਹੋ ਸਕਦੀ ਆ, ਲੋਕਾਂ ਦੀ ਹਮਦਰਦੀ ਜਿਹੜੀ ਆ ਮੇਰੇ ਨਾਲ ਆ, ਇਸ ਕਰਕੇ ਉਹਦੀ ਇਹ ਵੀ ਮੰਗ ਆ ਵੀ ਇਹਨੂੰ ਕਰ ਦਿੱਤੀ ਜਾਵੇ।
ਹਾਂਜੀ।
ਬਾਕੀ ਇਹ ਆ ਵੀ ਜਿਹੜੀ ਉਸ ਗੱਲ ਦੀ ਉਹ ਦੁਹਾਈ ਪਿੱਟ ਰਿਹਾ ਇਸ ਵੇਲੇ ਕਿ ਮੈਂ ਵੋਟਾਂ ਜਿਹੜੀਆਂ ਇਮਾਨਦਾਰੀ 'ਤੇ ਮੰਗਾਂਗਾ। ਜਿਹੜਾ ਪਿਛੋਕੜ ਆ, ਜਦੋਂ ਦਾ ਸਿਆਸਤ ਵਿੱਚ ਕੇਜਰੀਵਾਲ ਜੀ ਆਏ ਆ, ਪਹਿਲਾਂ ਥੋੜ੍ਹੀਆਂ ਵੋਟਾਂ 'ਤੇ ਜਿੱਤੇ ਆ ਅਤੇ ਇਹ ਉਹ ਆਪਣੇ ਕਾਂਗਰਸ ਦੀ ਹਮਾਇਤ ਨਾਲ ਇਹਨੇ ਥੋੜ੍ਹਾ ਚਿਰ ਸਰਕਾਰ ਚਲਾਈ, ਫਿਰ ਮੈਜੋਰਟੀ ਆ ਗਈ, ਫਿਰ ਮੈਜੋਰਟੀ ਆ ਗਈ।
ਜੀ ਜੀ। ਜੀ।
ਅਤੇ ਇਹਨੇ ਕਦੀ ਵੀ ਨਹੀਂ ਕਿਹਾ ਉਹਨਾਂ ਚੋਣਾਂ ਵਿੱਚ ਵੀ ਜੇ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਵੋਟ ਪਾਓ। ਇਹਨੇ ਆਪਣੇ ਕੰਮ ਗਿਣਾਏ ਆ ਵੀ ਜੇ ਬਈ ਮੈਂ ਕੰਮ ਚੰਗੇ ਕੀਤੇ ਆ ਤਾਂ ਮੈਨੂੰ ਵੋਟ ਪਾਓ, ਜੇ ਕੋਈ ਬੀਜੇਪੀ ਨੇ ਕੰਮ ਚੰਗੇ ਕੀਤੇ ਆ ਉਹਨੂੰ ਉਹਨੂੰ ਵੋਟ ਪਾਓ। ਮੇਰੇ ਤੋਂ ਪਹਿਲਾਂ ਸ਼ੀਲਾ ਦੀਕਸ਼ਤ ਸੀ, ਜੇ ਕੋਈ ਕਾਂਗਰਸ ਨੇ ਚੰਗੇ ਕੰਮ ਕੀਤੇ ਉਹਨੂੰ ਵੋਟ ਪਾਓ। ਫਿਰ ਇਹਨੇ ਜਿਹੜੇ ਨਵੇਂ ਨਾਅਰੇ ਦਿੱਤੇ ਸੀ ਕਿ ਵੀ ਮੈਂ ਸਾਰਿਆਂ ਦੀ ਬਿਜਲੀ ਜਿਹੜੀ ਆ ਉਹ ਤਕਰੀਬਨ ਮਾਫ ਕਰ ਦਊਂਗਾ, ਪਾਣੀ ਮੈਂ ਮੁਫਤ ਮੁਹੱਈਆ ਕਰਾਊਂਗਾ।
ਬਿਲਕੁਲ ਸਰ।
ਫਿਰ ਇਹ ਉਹਨਾਂ ਵਾਸਤੇ ਇਹਨੇ ਉਹ ਜਿਹੜੀਆਂ ਮੈਡੀਕਲ ਦੁਕਾਨਾਂ, ਮੁਹੱਲਾ ਕਲੀਨਿਕ ਖੋਲ੍ਹੀਆਂ।
ਮੁਹੱਲਾ ਕਲੀਨਿਕ।
ਚਲੋ ਬਹੁਤੇ ਅਮੀਰਾਂ ਨੂੰ ਤਾਂ ਉਹ ਤੋਂ ਨਹੀਂ ਫਾਇਦਾ ਹੋਊ, ਉਹ ਸੰਗਦੇ ਨਹੀਂ ਜਾਂਦੇ ਹੋਣਗੇ, ਪਰ ਥੱਲੇ ਦੀ ਜਨਤਾ ਜਿਹੜੀ ਗਰੀਬ ਜਨਤਾ ਆ ਉਹਨੇ ਉਹਦਾ ਫਾਇਦਾ ਲਿਆ।
ਜੀ।
ਇਹਨਾਂ ਗੱਲਾਂ ਕਰਕੇ ਇਹਦੀ ਦੋ ਵਾਰੀ ਜਿਹੜੀ ਸਰਕਾਰ ਮਤਲਬ ਬੜੀ ਆਸਾਨੀ ਨਾਲ ਬਣ ਗਈ ਆ।
ਜੀ ਜੀ।
ਅਗਰ ਇਹ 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 ਇਸ ਨਾਅਰੇ ਨਾਲ ਜਾਵੇ ਤਾਂ ਚੰਗੀ ਗੱਲ ਹੈ ਕਿ ਜੇ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਵੋਟ ਪਾਓ, ਹੋਰ ਗੱਲ ਨਾ ਕਹਿਣ। ਬਾਕੀ ਜਿਹੜੀਆਂ ਹੋਰ ਗੱਲਾਂ ਕਹਿਣੀਆਂ ਉਹ ਤਾਂ ਵਾਕਿਆ ਹੀ ਕੀਤੀਆਂ ਹੀ ਆ ਵੀ ਬਿਜਲੀ ਵੀ ਇਹ ਮੁਫਤ ਕੀਤੀ ਆ, ਪਾਣੀ ਮੁਫਤ ਦੇ ਰਿਹਾ, ਦਵਾਈ ਦਾ ਮੁਫਤ ਹੋ ਰਿਹਾ, ਸਕੂਲਾਂ ਦੀ ਜੂਨ ਸੁਧਾਰ ਦਿੱਤੀ ਆ, ਬਾਕੀਆਂ ਨਾਲੋਂ ਚੰਗੀ ਹੋਈ ਆ।
ਜੀ।
ਗਲਤੀਆਂ ਹਰ ਮਨੁੱਖ ਹੀ ਕਰਦਾ, ਜ਼ਰੂਰ ਹੋਈਆਂ ਹੋਣਗੀਆਂ, ਪਰ ਕੰਪੈਰੀਟਿਵਲੀ ਇਹ ਠੀਕ ਰਹੇ।
ਜੀ ਜੀ। ਤੇ ਸਰ, ਇੱਕ ਛੋਟਾ ਜਿਹਾ ਸਵਾਲ ਆ ਮੇਰਾ, ਲਾਸਟ ਸਵਾਲ ਹੀ ਸਮਝ ਲਓ। ਜਿਵੇਂ ਕੇਜਰੀਵਾਲ ਸਾਹਿਬ ਜੇਲ੍ਹ 'ਚ ਸੀਗੇ, ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਕਾਫੀ ਸਾਰੀਆਂ ਜਿਹੜੀਆਂ ਵਿਪੱਖੀ ਦਲ ਹੈ, ਪਾਰਟੀਆਂ, ਉਹਨਾਂ ਬਾਰੇ ਕੁਝ ਕਹਿ ਰਹੀਆਂ, ਕਾਂਗਰਸ ਕੁਝ ਕਹਿ ਰਹੀ, ਬੀਜੇਪੀ ਕੁਝ ਕਹਿ ਰਹੀ ਹੈ। ਇਹਨਾਂ ਦਾ ਉਹਨਾਂ ਨੂੰ ਕੀ ਫਾਇਦਾ, ਉਹਨਾਂ ਨੇ ਕੀ ਖੱਟਿਆ ਇਹਨਾਂ ਦੀ ਇਹ ਸਾਰੇ ਕਾਂਡ ਪਿੱਛੇ?
ਦੇਖੋ ਜੀ, ਇੱਕ ਤਾਂ ਇਹ ਆ ਵੀ ਕਈ ਲੋਕ ਇਹ ਕਹਿ ਰਹੇ ਆ ਕਿ ਇਹ ਵਾਕਿਆ ਹੀ ਬੀਜੇਪੀ ਦੀ ਬੀ ਟੀਮ ਆ।
ਓਕੇ।
ਉਹ ਉਹਦਾ ਕਾਰਨ ਉਹ ਕਹਿੰਦੇ ਆ ਵੀ ਜਦੋਂ ਚੋਣਾਂ ਆਈਆਂ ਆਪਣੇ ਹਰਿਆਣੇ ਵਿੱਚ, ਜਦੋਂ ਆਮ ਜ਼ੁਬਾਨ 'ਤੇ ਇਹ ਆ ਵੀ ਐਤਕੀ ਕਾਂਗਰਸ ਦੀ ਵਾਰੀ ਆ, ਕਿਉਂਕਿ ਦਸ ਸਾਲ ਦੀ ਉਹਨਾਂ ਦੀ ਨੈਗੇਟਿਵਿਟੀ ਆ, ਉਹਨਾਂ ਦੀ ਵੋਟਾਂ ਜਿਹੜੀਆਂ ਐਤਕੀ ਬੀਜੇਪੀ ਬੀਜੇਪੀ ਹਾਰਨ ਵਾਲੀ ਆ ਅਤੇ ਕਾਂਗਰਸ ਜਿੱਤਣ ਵਾਲੀ ਆ, ਅਤੇ ਉਹਨੇ ਉਸ ਵੇਲੇ ਉਹਦੀ ਜ਼ਮਾਨਤ ਲੈ ਕੇ ਇਹਨੂੰ ਖੁੱਲ੍ਹਾ ਛੱਡਿਆ ਤਾਂ ਕਿ ਤੂੰ ਵੀ ਜਾ ਕੇ ਨੱਬੇ ਸੀਟਾਂ ਦੇ ਆਪਣੇ ਬੰਦੇ ਖੜ੍ਹੇ ਕਰ, ਤਾਂ ਕਿ ਕਾਂਗਰਸ ਦੀ ਵੋਟ ਜਿਹੜੀ ਆ ਟੁੱਟੇ ਅਤੇ ਕਾਂਗਰਸ ਜਿਹੜੀ ਆ ਹਾਰਨ ਲਈ ਮਜਬੂਰ ਹੋ ਜਾਵੇ ਅਤੇ ਉਹਨਾਂ ਦਾ ਸੁਪਨਾ ਆ ਅਤੇ ਬੀਜੇਪੀ ਮੁੜ ਕੇ ਇਹ ਵੀ ਪਾਵਰ ਵਿੱਚ ਆ ਜਾਵੇ।
ਜੀ ਜੀ। ਹੂੰ। ਜੀ ਜੀ। ਬਿਲਕੁਲ ਸਰ।
ਇੱਕ ਤੇ ਇਹ ਰੌਲਾ ਪੈ ਰਿਹਾ ਵੀ ਇਹਨੂੰ ਇਸ ਕਰਕੇ ਹੁਣ ਆਉਣ ਵਾਲਾ ਸਮਾਂ ਜਿਹੜਾ ਆ ਉਹ ਦੱਸ ਦਊਗਾ ਵੀ ਆਇਆ ਇਹ ਕਾਂਗਰਸ ਦੇ ਨਾਲ ਗੱਠਜੋੜ ਕਰਦਾ, ਕਿਉਂਕਿ ਇਹਨੇ ਬੰਦੇ ਹੀ ਦਿੱਤੇ ਹਲੇ। ਬੰਦੇ ਉਹ ਆ ਜਿਹੜੇ ਬੀਜੇਪੀ ਤੋਂ ਰੁੱਸੇ ਆ, ਬੰਦੇ ਉਹ ਆ ਜਿਹੜੇ ਕਾਂਗਰਸ ਤੋਂ ਰੁੱਸੇ ਆ, ਬੰਦੇ ਉਹ ਆ ਜਿਹੜੇ ਥੋੜ੍ਹੇ ਜਿਹੇ ਇਹਨਾਂ ਕੋਲ ਆ।
ਬਿਲਕੁਲ।
ਹਾਂਜੀ, ਇਸ ਕਰਕੇ ਜੇ ਹਾਲੇ ਵੀ ਇਹ ਇਹਨੇ ਸਾਰੇ ਧੋਣੇ ਧੋਣੇ ਆ, ਇੱਕ ਵਧੀਆ ਗੱਲ ਆ, ਕਿਉਂਕਿ ਜਿਹੜਾ ਇੰਡੀਆ ਗੱਠਜੋੜ ਬਣਿਆ ਆ ਆਪਣੇ ਸਾਰੇ ਦੇਸ਼ ਦੇ ਲੈਵਲ 'ਤੇ, ਜੇ ਉਸ ਕਤਾਰ 'ਚ ਵਿੱਚ ਖੜ੍ਹੇ ਹੋਣਾ ਤੇ ਇਹਨਾਂ ਨੂੰ ਦੋ ਚਾਰ ਸੀਟਾਂ ਅੱਗੇ ਪਿੱਛੇ ਕਰਕੇ, ਜ਼ਰੂਰੀ ਨਹੀਂ ਵੀ ਪੰਜ ਆ, ਉਹ ਸੱਤ ਵੀ ਹੋ ਸਕਦੀਆਂ, ਅੱਠ ਵੀ ਹੋ ਸਕਦੀਆਂ, ਚਾਰ ਵੀ ਹੋ ਸਕਦੀਆਂ, ਉਹ ਸੀਟਾਂ ਦੀ ਐਡਜਸਟਮੈਂਟ ਕਰਕੇ ਬਾਕੀ ਬੰਦੇ ਆਪਣੇ ਵਿਦਡਰਾ ਕਰਕੇ ਇਹ ਸਬੂਤ ਦੇਣਾ ਚਾਹੀਦਾ ਕਿ ਨਾ ਮੈਂ ਬੀਜੇਪੀ ਦਾ ਏਜੰਟ ਹਾਂ, ਨਾ ਮੈਂ ਹੋਰ ਦਾ, ਮੈਂ ਜਿਸ ਫਰੰਟ ਵਿੱਚ ਸੀਗਾ ਉਸ ਫਰੰਟ ਵਿੱਚ ਹੀ ਹਾਂ।
ਜੀ ਜੀ। ਹਾਂਜੀ।
ਅਤੇ ਉਹ ਜਿਹੜੇ ਰੌਲਾ ਆ ਉਹ ਵੀ ਇਹ ਮਤਲਬ ਖਤਮ ਹੋ ਸਕਦਾ। ਅਤੇ ਮੁੱਖ ਜਿਹੜੀ ਚਿੰਤਾ ਹੈ, ਜਿਹੜੀ ਜ਼ਿਆਦਾ ਰੌਲਾ ਆ, ਉਹ ਜਿਹੜਾ ਦੋ ਦਿਨ ਦਾ, ਉਹਦਾ ਕਾਰਨ ਇਹ ਆ ਵੀ ਇਹ ਸਰਬਸੰਮਤੀ ਬਣਾਉਣਗੇ, ਸਰਬਸੰਮਤੀ ਦੇ ਵਿੱਚੋਂ ਬੰਦਾ ਕੱਢਣਗੇ, ਹਾਂਜੀ, ਅਤੇ ਉਹਦੇ ਵਿੱਚ ਤਾਂ ਕਿ ਜਦੋਂ ਇਹ ਇਹ ਜਿੱਤਣਗੇ ਅਤੇ ਉਦੋਂ ਇਹ ਮਤਲਬ ਬਣ ਜਾਣ ਮੁੜ ਕੇ।
ਜੀ ਜੀ। ਜੀ ਜੀ।
ਇਹ ਆਪਣਾ ਰਿਸਕ ਕਵਰ ਕਰਨ ਲਈ ਇਹ ਦੋ ਦਿਨ ਲਏ ਆ। ਦੋ ਦਿਨਾਂ ਵਿੱਚ ਇਹੋ ਸਾਰੇ ਤਰ੍ਹਾਂ ਦੇ ਜਿਹੜੇ ਦਾਅ ਪੇਚ ਆ ਪਾਰਟੀ ਦੇ ਅੰਦਰ ਵੀ, ਬਾਹਰਲਿਆਂ ਨਾਲ ਵੀ ਸਲਾਹ ਕਰਨਗੇ। ਦੇਖੋ, ਆਉਣ ਵਾਲਾ ਸਮਾਂ ਬੜਾ ਇਹ ਹੈ, ਕੁਛ ਵੀ ਹੋ ਸਕਦਾ। ਇਹ ਨਾਮ ਵਾਪਸ ਵੀ ਲੈ ਸਕਦਾ, ਇਹ ਗੱਠਜੋੜ ਦਾ ਹਿੱਸਾ ਵੀ ਬਣ ਸਕਦਾ, ਇਹ ਅੜੀਅਲ ਵੀ ਰਹਿ ਸਕਦਾ, ਇਹ ਆਪਣਾ ਨੁਕਸਾਨ ਵੀ ਕਰ ਸਕਦਾ, ਇਹ ਕਾਂਗਰਸ ਦਾ ਨੁਕਸਾਨ ਵੀ ਕਰ ਸਕਦਾ। ਬਾਕੀ ਜਿਹੜੀ ਤੁਸੀਂ ਇੱਕ ਸਵਾਲ ਇਸ਼ਾਰਾ ਕੀਤਾ ਸੀ ਵੀ ਇਹ ਛੇ ਮਹੀਨੇ ਅੰਦਰ ਰਿਹਾ, ਇੱਦਾਂ ਦੇ ਦੋਸ਼ ਲੱਗਦੇ ਰਹੇ ਆ, ਆਇਆ ਇਹ ਤੋਂ ਕਿਸੇ ਪਾਰਟੀ ਨੇ ਖੱਟਿਆ, ਤਾਂ ਉਹਦਾ ਜਵਾਬ ਇਹ ਆ ਸ਼ਰਮਾ ਜੀ ਬਈ ਜੇ ਇੱਕੋ ਵਾਰੀ ਕਹਿਣਾ ਹੋਵੇ ਤੇ ਕੁਛ ਨਹੀਂ ਖੱਟਿਆ।
ਹਾਂਜੀ।
ਭਾਵ ਐਡੇ ਦੋਸ਼ ਇਹ ਵੀ ਅੰਦਰ, ਦੂਜੇ ਦੋ ਤਿੰਨ ਚਾਰ ਹੋਰ ਵਜ਼ੀਰ, ਉਪ ਮੁੱਖ ਮੰਤਰੀ, ਉਹ ਵੀ ਸੰਜੇ ਸਿੰਘ ਤੱਕ ਵੀ ਜਿਹੜੇ ਲੋਕ ਅੰਦਰ ਰਹੇ ਆ, ਲਗਭਗ ਅੱਧੀ ਪਾਰਟੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ ਉਹ ਅੰਦਰ ਚਲ ਗਈ, ਪਰ ਉਹਦਾ ਫਾਇਦਾ ਨਾ ਕਾਂਗਰਸ ਉਠਾ ਸਕੀ ਅੱਜ ਤੱਕ ਕੋਈ ਐਕਸ਼ਨ ਕਰਕੇ, ਨਾ ਹੀ ਬੀਜੇਪੀ ਉਠਾ ਸਕੀ ਆ।
ਜੀ ਜੀ। ਜੀ ਜੀ। ਸਾਰੇ ਹੀ ਅੰਦਰ ਸੀ। ਹੂੰ।
ਬੀਜੇਪੀ ਨੇ ਜਿੰਨੇ ਆਪਣੇ ਕੰਮ ਕਰਾਏ ਆ, ਉਹ ਇਹਦੀਆਂ ਸ਼ਕਤੀਆਂ ਘੱਟ ਕਰਾ ਕੇ ਹਰ ਗੱਲ ਨੂੰ ਉਹ ਜਿਹੜਾ ਆਪਣਾ ਹਾਂਜੀ ਉਪ ਰਾਜਪਾਲ ਆ, ਉਹਦੇ ਰਾਹੀਂ ਕੰਮ ਆਪਣੇ ਕਰਾਏ ਆ।
ਲੈਫਟੀਨੈਂਟ ਗਵਰਨਰ, ਰਾਜਪਾਲ।
ਕੰਮ ਬੀਜੇਪੀ ਨੇ ਫਾਇਦਾ ਲਿਆ ਆ, ਪਰ ਉਹ ਉਪ ਰਾਜਪਾਲ ਰਾਹੀਂ ਲਿਆ ਆ, ਉਹ ਉਹਦਾ ਉਹਨਾਂ ਨੂੰ ਫਾਇਦਾ ਨਹੀਂ, ਉਹਦੇ ਨਾਲ ਉਹਨਾਂ ਦੀ ਕੋਈ ਲੀਡਰਸ਼ਿਪ ਨਹੀਂ ਡਿਵੈਲਪ ਹੋਈ ਵੀ ਆਹ ਕੰਮ ਉਸਨੇ ਕਰਾਇਆ। ਉਹ ਸਾਰਾ ਕ੍ਰੈਡਿਟ ਜਿਹੜਾ ਉਪ ਰਾਜਪਾਲ ਨੂੰ ਜਾਂਦਾ ਜੇ ਉਹਨੇ ਆਪਣੇ ਕੰਮ ਜਿਹੜੇ ਕਰਾਏ ਆ।
ਬਿਲਕੁਲ ਸਰ।
ਇੱਦਾਂ ਹੀ ਕਾਂਗਰਸ 'ਚ ਆ ਵੀ ਉਹਦੇ ਕੋਲ ਲੀਡਰ ਬਹੁਤ ਆ, ਵੀ ਕਾਂਗਰਸ ਵੀ ਇਹਦੇ ਬਰਾਬਰ ਦਾ ਲੀਡਰ ਹਾਲੇ ਤੱਕ ਦਿੱਲੀ 'ਚ ਨਹੀਂ ਪੈਦਾ ਕਰ ਸਕੀ, ਨਾ ਹੀ ਬੀਜੇਪੀ ਪੈਦਾ ਕਰ ਸਕੀ ਆ ਜਿਹੜਾ ਕਵੇ ਵੀ ਲਓ ਜੀ ਇਹ ਹੁਣ ਉਹਦਾ ਮੁਕਾਬਲਾ ਕਰੇ। ਇਸ ਕਰਕੇ ਇਹਨਾਂ ਦੇ ਮੁਸ਼ਕਲਾਂ ਤਾਂ ਆਈਆਂ, ਅੱਧੀ ਲੀਡਰਸ਼ਿਪ ਅੰਦਰ ਰਹੀ ਆ, ਹਾਂਜੀ, ਅਤੇ ਉਦੋਂ ਦੀ ਸੰਘਰਸ਼ ਕਰ ਰਹੀ ਆ, ਪਰ ਨਾ ਪਾਰਟੀ ਟੁੱਟੀ ਆ, ਨਾ ਇੱਕ ਐਮ ਐਲ ਏ ਟੁੱਟਿਆ ਇਹਨਾਂ ਦਾ, ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਤੋੜ ਫੋੜ ਨਹੀਂ ਹੋਈ।
ਬਿਲਕੁਲ ਸਰ।
ਅਤੇ ਇਸ ਕਰਕੇ ਜੇ ਇਹਨਾਂ ਦੀ ਤੋੜ ਫੋੜ ਨਹੀਂ ਹੋਈ ਤਾਂ ਕਿਸੇ ਪਾਰਟੀ ਦਾ ਫਾਇਦਾ ਲੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹਨੇ ਛੋਟੇ ਕੰਮ ਕਰਾ ਕੇ ਫਾਇਦੇ ਲਏ ਆ, ਪਰ ਲੀਡਰਸ਼ਿਪ ਨਾ ਕਾਂਗਰਸ ਦੀ ਡਿਵੈਲਪ ਹੋਈ ਆ ਇਹਨਾਂ ਦੀ ਐਬਸੈਂਟ ਕਰਕੇ, ਇਹਨਾਂ ਦੇ ਅੰਦਰ ਕਰਕੇ, ਅਤੇ ਨਾ ਬੀਜੇਪੀ ਦੀ ਹੋਈ।
ਬਿਲਕੁਲ ਸਰ। ਸਰ, ਇੱਕ ਸਵਾਲ ਤੁਹਾਡੀਆਂ ਗੱਲਾਂ 'ਚੋਂ ਆ ਕੇ ਬਣਦਾ ਕਿ ਜਿਹੜਾ ਦਿੱਲੀ 'ਚ ਜਿਹੜੇ ਚੁਣਾਵ ਹੋਣੇ ਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਜਾਂ ਕੇਜਰੀਵਾਲ ਸਾਹਿਬ ਦਾ ਫਿਊਚਰ ਕੀ ਹੋਏਗਾ?
ਦੇਖੋ, ਅੱਜ ਤਾਂ ਸਥਿਤੀ ਸਾਫ਼ ਨਹੀਂ। ਜੇ ਨਵੰਬਰ ਵਿੱਚ ਚੋਣਾਂ ਕਰਾ ਦੇਣ, ਰਿਜ਼ਲਟ ਹੋਰ ਹੋਏਗਾ।
ਜੀ,
ਜੇ ਫਰਵਰੀ 'ਚ ਕਰਾਉਣ, ਹੋਰ ਹੋ ਜਾਏਗਾ। ਕਿ ਜੇ ਫਰਜ਼ ਕਰੋ ਇਹਨੂੰ ਕੋਈ ਨੰਗਾ ਕਰ ਰਿਹਾ, ਇਹਦੇ ਬਰਾ ਖਿਲਾਫ ਕਰ ਰਿਹਾ, ਉਹਨਾਂ ਨੂੰ ਵੀ ਟਾਈਮ ਮਿਲ ਜਾਏਗਾ।
ਬਿਲਕੁਲ ਸਰ।
ਹੁਣ ਕਰ ਦੇਣਗੇ ਤਾਂ ਹੋਰ ਰਿਜ਼ਲਟ ਹੋਏਗਾ ਉਹ। ਪਰ ਹਾਲੇ ਤੱਕ ਕੋਈ ਇੱਦਾਂ ਦੀ ਗੱਲ ਨਹੀਂ ਲੱਗਦੀ ਕਿ ਇਹਨੂੰ ਇਹ ਤੀ ਤੇਰੀ ਲੜਾਈ ਵਿੱਚ ਕਾਂਗਰਸ ਢਾਹ ਲਵੇ ਆਪਣੇ ਦਿੱਲੀ 'ਚ, ਨਾ ਇਹ ਲੱਗਦਾ ਕਿ ਇਹਨੂੰ ਬੀਜੇਪੀ ਢਾਹ ਲਵੇ, ਕਿਉਂਕਿ ਦਿੱਲੀ ਦੇ ਲੋਕ ਵੀ ਸਿਆਣੇ ਆ ਵੀ ਜਦੋਂ ਪਾਰਲੀਮੈਂਟ ਦੀ ਵੋਟ ਪਾਉਂਦੇ ਆ, ਉਹ ਕਹਿੰਦੇ ਜੇ ਦੋ ਚਾਰ ਵੋਟਾਂ ਇਹ ਮੈਂਬਰ ਜਿੱਤ ਵੀ ਜਾਣ ਇਹ ਆਪਣੇ ਆਪ ਵਾਲੇ, ਇਹਦੀ ਕੀ ਖੋਹਣ ਖੋਹ ਲੈਣਾ।
ਹੂੰ। ਬੀਜੇਪੀ ਦਾ। ਹੂੰ।
ਇਸ ਕਰਕੇ ਉਦੋਂ ਵੋਟ ਉਹਨਾਂ ਨੂੰ ਨਹੀਂ ਪਾਉਂਦੇ, ਅਤੇ ਜਦੋਂ ਪਾਰਲੀਮੈਂਟ ਦੀ ਵੋਟ ਹੁੰਦੀ ਆ, ਉਹ ਵੋਟ ਜਿਹੜੀ ਬੀਜੇਪੀ ਨੂੰ ਪੈ ਜਾਂਦੀ ਆ। ਤਾਂ ਦੂਜਾ ਪਤਾ ਆ ਵੀ ਇਹਦੀ ਵਾਗਡੋਰ ਰਹਿਣੀ ਆ, ਇਹ ਲੋਕਾਂ 'ਚ ਜ਼ਿਆਦਾ ਆ, ਉਹ ਜਿਹੜੀਆਂ ਅਸੈਂਬਲੀ ਦੀਆਂ ਵੋਟਾਂ ਇਹਨੂੰ ਪਾ ਦਿੰਦੇ ਆ। ਇਸ ਕਰਕੇ ਇਹਦਾ ਕੋਈ ਬੜਾ ਹੱਲ ਨਹੀਂ। ਕੋਈ ਕਰਾਮਾਤ ਹੋ ਜਾਵੇ, ਕੋਈ ਘਟਨਾ ਵਾਪਰ ਜਾਵੇ, ਜਾਂ ਜਿੱਦਾਂ ਤੁਹਾਨੂੰ ਮੈਂ ਕਿਹਾ ਵੀ ਕਾਂਗਰਸ ਨਾਲ ਗੱਠਜੋੜ ਕਰ ਲਵੇ, ਦੋਨੇ ਪਾਰਟੀਆਂ ਇੱਕ ਮਿੱਕ ਹੋ ਜਾਣ, ਅਤੇ ਰਾਜਨੀਤੀ ਹੋਰ ਤਰ੍ਹਾਂ ਦੀ ਹੋਏਗੀ। ਤੇਰੀ ਲੜਾਈ ਵਿੱਚ ਤੇ ਹਾਲੇ ਇਕੱਲਾ ਜਿਹੜਾ ਹੈ ਇਹ ਜਿੱਤਦਾ ਜਿੱਤਦਾ।
ਸੋ ਦੇਖਦੇ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਦਾ ਜਿਹੜਾ ਇਹ ਬਿਆਨ ਹੈ ਕਿ ਉਹ ਇਸਤੀਫਾ ਦੇਣਗੇ, ਉਹਨਾਂ ਦਾ ਅਗਲਾ ਵਾਰ ਕੀ ਹੋਏਗਾ। ਜੇ ਤੁਹਾਨੂੰ ਸਾਡੀ ਚਰਚਾ ਵਧੀਆ ਲੱਗੀ ਹੈ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਹ ਚਰਚਾ ਨੂੰ ਆਪਣੇ ਥੋੜੇ ਜਿਹੇ ਦੋਸਤਾਂ ਮਿੱਤਰਾਂ 'ਚ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਥੋੜੀ ਇਨਫੋਰਮੇਸ਼ਨ ਮਿਲੇ, ਤੇ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਜੁੜੇ ਰਹੋ ਸਾਡੇ ਨਾਲ Nawan Zamana Web Tv ਦੇ ਨਾਲ।